ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਨਰਮੇ ਵਿੱਚ ਹੀ ਖੜੇ ਆਂ, ਕਿਉਂਕਿ ਆਪਣਾ ਕੰਮ ਹੀ ਇਹੀ ਹੈ ਨਰਮੇ ਵਿੱਚ ਹੀ, ਕਿਉਂਕਿ ਨਰਮਾ ਸਵੇਰ ਨਾਲ ਚੁਗਣ ਲੱਗ ਜਾਂਦੇ ਆਂ ਤੇ ਚੁਗੀ ਜਾਂਦੇ ਆਂ ਨਰਮਾ। ਤੇ ਮੈਂ ਕਿਹਾ ਚਲੋ ਨਰਮਾ ਚੁਗਦੇ ਚੁਗਦੇ ਨਾਲ ਇੱਕ ਹੋਰ ਵੀ ਕੰਮ ਕਰ ਲਈਏ।
ਇਹ ਨਾ ਏਦਾਂ ਹੋ ਗਿਆ ਕੰਮ ਵੀ ਆਪਾਂ ਨਰਮਾ ਤਾਂ ਆਪਣਾ ਕੰਮ ਹੈ ਜੀ, ਕਰਮ ਹੈਗਾ, ਕਰਨਾ ਪੈਣਾ। ਏਦਾਂ ਹੀ ਕਰੀ ਜਾਂਦੇ ਆਂ ਆਪਾਂ ਤਾਂ ਕੰਮ ਧੰਦਾ ਆਪਦਾ। ਜਿੰਨੇ ਚਿਰ ਲੇਬਰ ਆਉਂਦੀ ਨਹੀਂ, ਆਪਾਂ ਆਪਦਾ ਚੁਗ ਲੈਂਦੇ ਆਂ, ਜਿੰਨਾ ਚੁਗਿਆ ਜਾਂਦਾ ਓਨਾ ਹੀ ਫਾਇਦਾ ਹੈਗਾ।
ਬਿਲਕੁਲ ਜੀ।
ਤੇ ਹਾਂਜੀ, ਅੱਜ ਦੀ ਆਪਾਂ ਵੀਡੀਓ ਕਰ ਰਹੇ ਹਾਂ ਸਟਾਰਟ, ਤੇ ਸਾਰੇ ਜਣੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲੈਣਾ ਜੀ।
ਬਿਲਕੁਲ ਜੀ, ਸਾਰੇ ਜਣੇ।
ਉਹ ਟਾਈਮ ਹੁੰਦਾ ਸੀ ਜਦੋਂ ਹਰ ਕਿਸੇ ਦੇ ਘਰੇ ਚੁੱਲ੍ਹਾ ਬਲਦਾ ਹੁੰਦਾ ਤੇ ਹਰ ਕੋਈ ਇੱਕ ਦੂਜੇ ਕੋਲ ਸਬਜ਼ੀ ਲੈ ਲੈਣੀ, ਦਾਲਾਂ ਲੈ ਲੈਣੀਆਂ, ਅੱਜ ਤੁਹਾਡੇ ਘਰੇ ਕੀ ਸਬਜ਼ੀ ਬਣਾਈ ਹੈ ਨਾ। ਤੇ ਅੱਜ ਕੱਲ ਤਾਂ ਉਹ ਹੈ ਹੀ ਨਹੀਂ ਗਾ, ਰਹਿ ਹੀ ਨਹੀਂ ਗਿਆ।
ਅੱਜ ਕੱਲ ਤਾਂ ਹੈ ਨਹੀਂ ਗੇ।
ਸਿਸਟਮ ਨਹੀਂ ਰਹਿ ਗਿਆ। ਤੇ ਬੜੇ ਹਾਂ।
ਸਰਦਾਰ ਜੀ। ਇੱਕ ਪਿਆਰੀ ਜਿਹੀ ਚੀਜ਼ ਵੀ ਪਈ ਹੈ।
ਕੀ?
ਆਂਡੇ ਪਏ, ਕਿੰਨਾ ਵੱਡਾ ਘੋਂਸਲਾ ਬਣਾ ਰੱਖਿਆ ਦੇਖੋ।
ਹਾਂਜੀ, ਇੱਕ ਤੁਹਾਨੂੰ ਆਂਡੇ ਦਿਖਾ ਦਿੰਦੇ ਆ ਜੀ।
ਪਿਆ ਸੀਗਾ।
ਅੱਛਾ।
ਪਤਾ ਨਹੀਂ ਕਿੰਨੇ ਆਂਡਾ ਡਿੱਗ ਗਿਆ ਵਾ। ਬਹੁਤ ਮੁਸ਼ਕਲ ਨਾਲ ਖੜਾ, ਡਿੱਗ ਨਾ ਜਾਵੇ ਕਿਤੇ।
ਆਹ ਦੇਖੋ ਜੀ ਆਂਡੇ, ਹੈ ਨਾ?
ਹਾਂ।
ਚਿੜੀ ਦੇ, ਪਤਾ ਨਹੀਂ ਕਿਹਦੇ ਹੋਣੇ ਆ।
ਕਿੰਨੇ ਸੋਹਣੇ ਰੰਗ ਆ ਨਾ, ਕਲਰ।
ਬਹੁਤ ਵਧੀਆ ਹੈ ਕਲਰ, ਨੀਲੇ ਕਲਰ ਦੇ ਨਾ।
ਨੀਲੇ ਕਲਰ ਦੇ ਪਿਆਰੇ ਲੱਗਦੇ ਆ।
ਇਹ ਦੇਖੋ।
ਇਹ ਛੋਟੀ ਚਿੜੀ ਦੇ ਆਂਡੇ ਆ, ਬਿਲਕੁਲ ਛੋਟੀ ਚਿੜੀ ਹੁੰਦੇ ਆਂਡੇ।
ਛੋਟੀ ਚਿੜੀ ਹੁੰਦੀ ਹੈ ਜਿਹੜੀ, ਉਹਨਾਂ ਦੇ ਹੈਗੇ ਆ।
ਪੋਲੇ ਪੋਲੇ ਚੁਗ ਲੈਣੇ ਨਰਮਾ ਮੈਥੋਂ, ਆਂਡੇ ਨਾ ਡਿੱਗ ਜਾਣ ਵਿਚਾਰੀ ਦੇ।
ਚਿੜੀ ਦੇ ਆਂਡੇ ਵੀ ਆਪਾਂ ਵੇਖ ਲਏ ਤੇ ਬੜੇ ਵਧੀਆ ਸੋਹਣੇ ਹੈਗੇ, ਹਨਾ। ਤੇ ਆਪਾਂ ਗੱਲ ਕਰ ਰਹੇ ਸੀਗੇ ਜੀ, ਕਈ ਆਪਾਂ ਵੀਡੀਓ ਦੇਖਦੇ ਆਂ ਤਾਂ ਬਹੁਤ ਹੀ ਮਾੜੀ ਖਬਰ ਆਉਂਦੀ ਹੈ, ਵੀਡੀਓ ਦੇਖ ਲੈਂਦੇ ਆਂ, ਹਨਾ। ਤੇ ਵੀਡੀਓ 'ਚ ਦੇਖਦੇ ਆ ਵੀ ਆ 4 ਸਾਲਾਂ, ਉਹ ਕੀ, 4 ਦਿਨਾਂ ਬਾਅਦ ਲਾਸ਼ ਮਿਲੀ ਜੀ ਘਰ ਦੇ ਵਿੱਚੋਂ, ਘਰੇ ਕੋਈ ਵੀ ਹੈ ਨਹੀਂ ਸੀਗਾ ਜੀ। ਮਰੇ ਬਾਅਦ ਬੰਦੇ ਨੂੰ 4-4 ਦਿਨਾਂ ਬਾਅਦ ਪਤਾ ਲੱਗਦਾ। ਤੇ ਅੱਜ ਤੋਂ 20 ਕੁ ਸਾਲ ਪਿੱਛੇ ਚਲੇ ਜਾਈਏ ਤੇ ਇਦਾਂ ਨਹੀਂ ਹੁੰਦਾ ਸੀਗਾ। ਤੇ ਹਰ ਕਿਸੇ ਦੇ ਘਰੇ ਅਗਰ ਚੁੱਲ੍ਹਾ ਨਹੀਂ ਜਲਦਾ ਸੀ ਨਾ, ਤੇ ਪੜੋਸੀ ਨੂੰ ਪਤਾ ਲੱਗ ਜਾਂਦਾ ਸੀ ਅੱਜ ਵੀ ਉਹਨਾਂ ਘਰੇ ਨਾ ਧੂੰਆਂ ਨਹੀਂ ਉੱਠਿਆ ਤੇ ਅੱਜ ਉਹਨਾਂ ਘਰੇ ਰੋਟੀ ਨਹੀਂ ਪੱਕੀ। ਤੇ ਉਹ ਰੋਟੀ ਪਾਣੀ ਉਹਨਾਂ ਨੂੰ ਖਵਾ ਦਿੰਦੇ ਸੀਗੇ, ਵੀ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਘਰੇ ਅੱਜ ਨਹੀਂ ਨਾ ਪੱਕੀ ਰੋਟੀ, ਕੋਈ ਨਹੀਂ, ਤੁਸੀਂ ਸਾਡੇ ਘਰੋਂ ਰੋਟੀ ਲੈ ਜਾਓ, ਦਾਲ ਲੈ ਜਾਓ, ਹਨਾ।
ਹਾਂ। ਤੇ ਪੁਰਾਣਾ ਸਮਾਂ ਤਾਂ ਪੁਰਾਣਾ ਹੀ ਸੀ, ਉਹਦਾ ਤਾਂ ਕਹਿਣਾ ਹੀ ਕੀ।
ਪੁਰਾਣਾ ਟਾਈਮ ਦਾ ਉਹ ਗੱਲਾਂ ਹੈਗੀਆਂ ਜੀ, ਆਟਾ ਖਤਮ ਹੋ ਜਾਂਦਾ ਸੀ ਤਾਂ ਆਟਾ ਦੂਜੇ ਪੜੋਸੀਆਂ ਘਰੋਂ ਲੈ ਆਉਣਾ। ਤੇ ਅੱਜ ਕੱਲ ਤਾਂ ਜ਼ਮੀਰ ਹੀ ਮਰ ਗਿਆ ਦੁਨੀਆ ਦਾ, ਲੋਕਾਂ ਦਾ, ਸਾਰਿਆਂ ਦਾ, ਉਹ ਟਾਈਮ ਹੀ ਨਹੀਂ ਰਹਿ ਗਏ। ਟਾਈਮ ਏਦਾਂ ਨਹੀਂ ਰਹਿ ਗਏ ਕਿ ਆਪਦੇ ਹਰ ਕਿਸੇ ਬੰਦੇ ਨੂੰ ਪੈਸਾ, ਹਾਏ ਪੈਸਾ, ਹਾਏ ਬਸ ਕੰਮ, ਹਾਏ ਕੰਮ ਕਰੀਏ, ਪੈਸਾ ਕਮਾਈਏ।
ਅੱਜ ਕੱਲ ਤਾਂ ਐਂ ਹੋ ਗਿਆ ਨਾ ਵੀ ਦੂਸਰੇ ਦੀ ਰੋਟੀ ਪੱਕਦੀ ਵੇਖ ਜਰਿਆ ਨਹੀਂ ਜਾਂਦਾ ਕਿਸੇ ਤੋਂ, ਕਹਿੰਦੇ ਵੀ ਉਹਦੀ ਰੋਟੀ ਕਾਹਤੋਂ ਪੱਕਦੀ ਹੈ।
ਬੜਾ ਔਖਾ ਹੋ ਜਾਂਦਾ ਜੀ, ਏਦਾਂ ਦਾ ਕੰਮ ਬੜਾ ਗਲਤ ਹੈ ਜੀ, ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਦੂਜੇ ਨਾਲ ਵੇਖ ਕੇ ਬੰਦਾ ਰਾਜ਼ੀ ਹੋਣਾ ਚਾਹੀਦਾ ਤੇ ਏਦਾਂ ਹੁੰਦਾ ਨਹੀਂ ਹੈਗਾ। ਇੱਕ ਦੂਜੇ ਨੂੰ ਸੜਦੇ ਆ ਵੇਖ ਕੇ, ਹਾਂਜੀ ਉਹ ਹੈ ਕਿਉਂ ਕਰ ਗਿਆ, ਮੇਰੇ ਕੋਲ ਨਹੀਂ, ਉਹ ਮੈਂ ਕਰਨਾ ਸੀਗਾ, ਤੇ ਕਿੰਨਾ ਔਖਾ ਜਿਹਾ ਹੋ ਜਾਂਦਾ। ਤੇ ਸਾਨੂੰ ਤਾਂ ਪਤਾ ਸੀ, ਛੋਟੇ ਛੋਟੇ ਹੁੰਦੇ ਸੀ, ਕਈ ਵਾਰੀ ਘਰੇ
ਇਧਰ ਹਲਾਇਓ ਨਾ, ਆਂਡੇ ਹੈਗੇ।
ਸਬਜ਼ੀ ਨਹੀਂ ਬਣਨੀ, ਤਾਂ ਕੀ ਹੁੰਦਾ ਸੀਗਾ ਬਈ ਅਸੀਂ ਪੜੋਸੀਆਂ ਘਰੋਂ ਲੈ ਆਉਣੀ। ਜੇ ਕਿ ਸਬਜ਼ੀ ਦੂਜਿਆਂ ਘਰੇ ਵੇਖੀ ਵੀ ਅੱਜ ਉਹਨਾਂ ਦੇ ਘਰੇ ਉਹ ਬਣਿਆ ਤਾਂ ਉਹਨਾਂ ਦੇ ਘਰੋਂ ਲੈ ਆਉਣੀ, ਉਹ ਆਪਣੇ ਘਰੋਂ ਲੈ ਜਾਂਦੇ। ਤੇ ਉਹ ਟਾਈਮ ਬੜਾ ਵਧੀਆ ਸੋਹਣਾ ਹੁੰਦਾ ਸੀਗਾ ਨਾ। ਰਾਤ ਨੂੰ ਖੇਲਣਾ, ਖੋ ਖੋ ਖੇਲਣਾ, ਕਬੱਡੀ ਖੇਲਣਾ, ਕੋੜਾ ਕਬੱਡੀ, ਬਾਂਦਰ ਕਿੱਲਾ। ਅੱਜ ਕੱਲ੍ਹ ਤਾਂ ਫੋਨਾਂ ਤੇ ਹੀ ਜਵਾਕ ਗੇਮਾਂ ਖੇਲੀ ਜਾਂਦੇ ਆ। ਤੇ ਉਸ ਟਾਈਮ ਅਸੀਂ ਰਾਤ ਨੂੰ 12-12 ਵਜੇ ਤੱਕ, 1-1 ਵਜੇ ਤੱਕ ਕੋੜਾ ਕਬੱਡੀ, ਚਾਨਣੀਆਂ ਰਾਤਾਂ ਹੁੰਦੀਆਂ, ਉਦੋਂ ਖੇਡਦੇ ਹੁੰਦੇ ਸੀਗੇ।
ਗੱਲ ਐ ਵੀ ਉਦੋਂ ਸਮਾਂ ਸੀਗਾ, ਉਦੋਂ ਨਾ ਕੋਈ ਟੈਨਸ਼ਨ ਦਿੱਕਤ ਨਹੀਂ ਹੁੰਦੀ ਸੀ, ਵੀ ਪਰਿਵਾਰ ਸਾਰਿਆਂ ਦੇ ਬੱਚੇ ਰਲ ਮਿਲ ਕੇ ਖੇਡਦੇ ਹੁੰਦੇ ਸੀ। ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ ਵੀ ਬੱਚਿਆਂ ਨੂੰ ਬਾਹਰ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਸਮਾਂ ਹੀ ਇਹੋ ਜਿਹਾ ਆ ਗਿਆ, ਹੱਥ ਨੂੰ ਹੱਥ ਖਾਈ ਜਾਂਦਾ ਹੈ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਘਰਾਂ ਵਿੱਚ ਕੈਦ ਕਰਕੇ ਘਰੇ ਹੀ ਕਹਿੰਦੇ ਨੇ ਖੇਲੋ, ਐਂ ਕਰੋ।
ਤੇ ਸਮਾਂ ਲਿਆਂਦਾ ਕਿਹਨਾਂ ਨੇ ਹੈ? ਸਮਾਂ ਕਿਸੇ ਹੋਰ ਨੇ ਤਾਂ ਲਿਆਂਦਾ ਨਹੀਂ, ਕੋਈ ਬਾਹਰੋਂ ਤਾਂ ਆਇਆ ਨਹੀਂ ਇਹ ਸਮਾਂ ਵੀ ਬਾਹਰੋਂ ਆ ਗਿਆ, ਕਿਸੇ ਨੇ ਫੜ ਕੇ ਆਪਾਂ ਨੂੰ ਦੇ ਤਾ ਸਮਾਂ ਵੀ ਆਹ ਸਮਾਂ ਇਹੋ ਜਿਹਾ।
ਤੇ ਆਪਣੀ ਆਪ ਦੀਆਂ ਗਲਤੀਆਂ ਨੇ ਸਾਰਿਆਂ ਦੀਆਂ।
ਆਪਾਂ ਹੀ ਕੀਤਾ ਇਹ ਸਾਰਾ, ਸਮੇਂ ਨੂੰ ਸਹੀ ਜਾਂ ਗਲਤ ਆਪਾਂ ਖੁਦ ਕਰ ਰਹੇ ਹਾਂ। ਤੇ ਗਲਤੀ ਕਿਸੇ ਦੀ ਵੀ ਨਹੀਂ ਹੈਗੀ, ਗਲਤੀ ਆਪਣੀ ਆ ਖੁਦ ਦੀ। ਅੱਜ ਭੈਣ ਭਰਾਵਾਂ ਨੂੰ ਜੇ ਆਪਾਂ ਇਕੱਠੇ ਖੇਡਣ ਦਿਆਂਗੇ, ਸਾਰਾ ਖੇਡਣਗੇ ਇਕੱਠੇ, ਮੋਹ ਪਿਆਰ ਵੱਧਦਾ ਉਹਨਾਂ ਨਾਲ, ਹੈਂ, ਤੇ ਭੈਣਾਂ ਭਰਾਵਾਂ ਦਾ ਪਤਾ ਲੱਗਦਾ। ਆਪਾਂ ਕਹਿੰਦੇ, "ਨਾ ਨਾ ਬੱਚਾ, ਤੂੰ ਉੱਧਰ ਨਾ ਜਾਈਂ, ਤੂੰ ਵਿਗੜ ਜਾਏਗਾ, ਤੈਨੂੰ ਅਕਲ ਨਹੀਂ ਆਉਣਾ, ਤੂੰ ਐ ਹੈ, ਤੈਨੂੰ ਪੜ੍ਹਾਉਣਾ ਅਸੀਂ, ਉਹ ਕਰਨਾ।" ਬਿਲਕੁਲ ਜੀ, ਪੜ੍ਹਾਓ, ਸ਼ਿਕਸ਼ਾ ਵੀ ਦਿਓ, ਪਰ ਖੇਡਣਾ ਕੂਦਣਾ ਤਾਂ ਬਹੁਤ ਜ਼ਰੂਰੀ ਹੈ ਨਾ। ਅੱਜ ਕੱਲ੍ਹ ਪੂਰਾ ਪਰਿਵਾਰ ਜੇ ਬੈਠਾ ਤਾਂ ਆਪੋ ਆਪਦੇ ਮੋਬਾਈਲ ਹੈ, ਮੋਬਾਈਲਾਂ ਤੇ ਇੱਕ ਉਹ ਗੁੱਠ 'ਚ ਬੈਠਾ, ਇੱਕ ਇੱਧਰਲੀ ਗੁੱਠ 'ਚ ਬੈਠਾ, ਇੱਕ ਉੱਥੇ ਬੈਠਾ, ਮੋਬਾਈਲਾਂ ਤੇ ਚੱਲੀ ਜਾਂਦਾ ਕੰਮ। ਇਹ ਮੋਬਾਈਲ ਨੇ ਪਤਾ ਨਹੀਂ ਕਿੰਨੇ ਘਰ ਉਜਾੜ ਦਿੱਤੇ ਤੇ ਕਿੰਨੇ ਹੀ ਖਰਾਬ ਵੀ ਕੀਤੇ ਆ, ਕਿਉਂਕਿ ਇਹਦਾ ਸਹੀ ਯੂਜ਼ ਨਹੀਂ ਕਰਦੇ ਆਪਾਂ। ਸਹੀ ਯੂਜ਼ ਮੋਬਾਈਲ ਕਰੀਏ ਨਾ ਤਾਂ ਬਹੁਤ ਕੁਝ ਕਰਦਾ ਆਪਣੇ ਵਾਸਤੇ ਮੋਬਾਈਲ, ਲੇਕਿਨ ਸਹੀ ਯੂਜ਼ ਨਹੀਂ ਕਰਦੇ। ਵੀਡੀਓ ਵੇਖੀ ਜਾਣੀਆਂ, ਵੀਡੀਓ ਇਦਾਂ ਕਰੀ ਜਾਣੀਆਂ। ਹਾਂ, ਵੀਡੀਓ ਵੇਖੋ, ਸੰਸਕਾਰੀ ਵੀਡੀਓ ਦੇਖੋ ਤੁਸੀਂ, ਜਿਹਦੇ ਨਾਲ ਤੁਹਾਨੂੰ ਕੋਈ ਮੱਤ ਆਉਂਦੀ ਹੋਵੇ ਜਾਂ ਤੁਸੀਂ ਉਹਦੇ, ਜਿੱਦਾਂ ਹੁਣ ਆਪਾਂ ਇੱਥੋਂ ਦਾ ਸੰਸਕਾਰ ਜਾਂ ਇੱਥੋਂ ਦੀ ਆਪਾਂ ਤੁਹਾਨੂੰ ਅੱਜ ਤੋਂ 15 ਕੁ ਸਾਲ ਪਹਿਲਾਂ, 18-20 ਸਾਲ ਪਹਿਲਾਂ ਉੱਥੇ ਨਰਮੇ ਹੁੰਦੇ ਸੀ ਤੇ ਅੱਜ ਆਪਾਂ ਇੱਥੇ ਨਰਮਾ ਤੁਹਾਨੂੰ ਦਿਖਾਉਂਦੇ ਹਾਂ ਤਾਂ ਤੁਹਾਨੂੰ ਯਾਦਾਂ ਆਉਂਦੀਆਂ ਨਰਮੇ ਦੀਆਂ ਵੀ ਅਸੀਂ ਨਰਮਾ ਚੁਗਦੇ ਹੁੰਦੇ ਸੀ, ਇਕੱਠੇ ਜਾਣਾ ਟਰਾਲੀਆਂ ਤੇ ਬੈਠ ਕੇ, ਹਨਾ? ਤੇ ਉਹ ਚੀਜ਼ਾਂ ਹੈਗੀਆਂ ਨਾ।
ਤੇ ਇਵੇਂ ਹੀ ਆ ਭਾਈ, ਗੱਲ ਤਾਂ ਸਮੇਂ ਸਮੇਂ ਦੀ
ਹਰ ਕਿਸੇ ਦੇ ਆਪਾਂ ਇੱਕ ਹੀ ਗੱਲ ਆਪਣਾ ਕਹਿੰਦੇ ਆ, ਜੇ ਪੰਜਾਬੀ ਆਪਾਂ, ਜੇ ਪੰਜਾਬੀ ਹੈਗੇ ਆ ਨਾ, ਸੱਚੀ ਪੰਜਾਬੀ ਹੈਗੇ ਆ, ਤੇ ਆਪੋ ਆਪਦੇ ਪੜੋਸ ਵਿੱਚ ਜ਼ਰੂਰ ਵੇਖਣਾ ਚਾਹੀਦਾ ਕਿ ਕੀ ਹੋ ਰਿਹਾ, ਕੀ ਕਰੀ ਜਾਂਦੇ ਆ। ਘਰੇ ਇਕੱਲਾ ਹੋਵੇ ਤਾਂ ਉਹਦੇ ਘਰੇ ਜਾ ਕੇ ਚੱਕਰ ਲਾਓ, ਇੱਕ ਦਿਨ 'ਚ ਇੱਕ ਤਾਂ ਲਾਓ ਹੀ ਨਾ। ਰੱਬ ਨਾ ਕਰੇ ਮੌਤ ਹੋ ਜਾਵੇ, 4-4 ਦਿਨ ਪਏ ਰਹਿੰਦੇ ਏਦਾਂ ਹੀ। ਮੁਸ਼ਕ ਆਉਣ ਲੱਗ ਜਾਂਦਾ, ਫੇਰ ਪਤਾ ਲੱਗਦਾ ਇੱਧਰ ਤਾਂ ਬਦਬੂ ਜਿਹੀ ਆਈ ਜਾਂਦੀ ਹੈ, ਉਹ ਵੀ ਪੁਲਿਸ ਬੁਲਾਉਂਦੇ ਆ ਜੀ, ਬਦਬੂ ਆ ਰਹੀ ਹੈ, ਪਤਾ ਨਹੀਂ ਕੋਈ ਮਰ ਗਿਆ, ਕੁੱਤਾ ਬਿੱਲੀ ਕੌਣ ਹੈ ਕੌਣ ਨਹੀਂ। ਜਦੋਂ ਅੰਦਰ ਜਾਂਦੇ ਪਤਾ ਲੱਗਦਾ ਬੰਦਾ ਮਰ ਗਿਆ ਜੀ ਜਾਂ ਬੁੜ੍ਹੀ ਮਰ ਗਈ, ਹਨਾ। ਤੇ ਇਹਨਾਂ ਚੀਜ਼ਾਂ ਚੋਂ ਜੇ ਆਪਾਂ ਪਤਾ ਕਰਦੇ ਰਹਿੰਦੇ ਤਾਂ ਕੁਛ ਕੀ ਪਤਾ ਜਾਨ ਬਚ ਵੀ ਜਾਂਦੀ ਹੈ ਕਿਸੇ ਦੀ।
ਤੇ ਐਵੇਂ ਦੀਆਂ ਗੱਲਾਂ ਹੁੰਦੀਆਂ ਤੇ ਬਹੁਤ ਵੀਡੀਓ ਦੇਖਦੇ ਆ ਇੱਕ।
ਪਰ ਅਸੀਂ ਇੱਕ ਚੀਜ਼ ਵੇਖੀ ਆ ਆਪਣੇ ਇਸ ਰਾਜਸਥਾਨ ਦੇ ਵਿੱਚ, ਰਾਜਸਥਾਨ ਤਾਂ ਬਹੁਤ ਵੱਡਾ ਹੈ, ਪਰ ਇਸ ਵੀ ਰਾਜਸਥਾਨ ਮਾਨੋ ਰਾਜਪੂਤ ਜਿੱਥੇ ਜੱਟ ਸਿੱਖ ਰਹਿੰਦੇ ਨੇ, ਜਾਟ, ਇੱਥੇ ਇੱਕ ਚੀਜ਼ ਵੇਖੀ ਵੀ ਇੱਥੇ ਨਾ ਬਹੁਤ ਏਕਤਾ ਹੈ। ਏਕਤਾ ਏਦਾਂ, ਬਜ਼ੁਰਗ ਉਹਨਾਂ ਦੇ ਘਰੇ ਆ ਸਾਰੇ, ਬਜ਼ੁਰਗ ਵੀ ਪਿਆਰ ਕਰਦੇ ਆ ਤੇ ਉਹਨਾਂ ਦੇ ਬੱਚੇ ਵੀ ਉਹਨਾਂ ਨੂੰ ਪਿਆਰ ਕਰਦੇ ਆ। ਇੱਥੇ ਬਹੁਤ ਵਧੀਆ ਚੱਲ ਰਿਹਾ ਕਲਚਰ, ਪਰ ਆਪਣੇ ਪੰਜਾਬ ਵਿੱਚ ਤਾਂ ਪਤਾ ਨਹੀਂ ਕੀ ਹੋ ਗਿਆ, ਸਮਝ ਹੀ ਨਹੀਂ ਆਉਂਦੀ।
ਬਹੁਤ ਵਧੀਆ, ਕਲਚਰ ਵੀ ਬਹੁਤ ਵਧੀਆ। ਮੈਂ ਵੇਖਿਆ ਜਾਵੇ ਤਾਂ ਕਲਚਰ ਮੈਨੂੰ ਤਾਂ ਵਧੀਆ ਲੱਗਦਾ। ਠੀਕ ਹੈ ਵੀ ਜ਼ਰੂਰ ਇੰਨਾ ਹੈ ਵੀ ਰਾਜਸਥਾਨ ਜਿਹੜਾ ਇਹ ਇਲਾਕਾ ਹੈ, ਪਿਛੜਾ ਇਲਾਕਾ, ਥੋੜਾ ਆਪਣੇ ਸਾਰਿਆਂ ਤੋਂ 20 ਕੁ ਸਾਲ ਪਿੱਛੇ ਚੱਲ ਰਿਹਾ। ਜਿਹੜਾ ਅੱਜ 20 ਸਾਲ ਆਪਣੇ ਉੱਥੇ ਹੁੰਦਾ ਸੀ, 20 ਸਾਲ ਹੁਣ ਅੱਜ ਇੱਥੇ ਵੀ ਹੈਗਾ। ਤੇ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਹੈਗੀਆਂ ਨਾ। ਆਪਾਂ ਹੌਲੇ ਹੌਲੇ ਆਪਣੀਆਂ ਚੀਜ਼ਾਂ ਭੁੱਲਦੇ ਜਾ ਰਹੇ ਹਾਂ, ਆਪਣੇ ਸੰਸਕਾਰ ਭੁੱਲਦੇ ਜਾ ਰਹੇ ਹਾਂ। ਇਹਨਾਂ ਸੰਸਕਾਰਾਂ ਨੂੰ ਅਗਰ ਆਪਾਂ ਵੇਖਿਆ ਜਾਵੇ ਜੇ ਭੁੱਲ ਗਏ ਤਾਂ ਫਿਰ ਆਪਾਂ ਸਿੱਖਿਆ ਕੀ ਮਿਲੂਗੀ ਪੰਜਾਬੀਆਂ ਨੂੰ? ਆਪਾਂ ਕੀ ਦੇਵਾਂਗੇ ਸਿੱਖਿਆ ਉਹਨਾਂ ਨੂੰ? ਨਹੀਂ ਨਾ ਦੇ ਸਕਦੇ।
ਹੁਣ ਇੱਕ ਇੱਥੇ ਹੋਰ ਇਹ ਵੀ ਗੱਲ ਹੈ ਨਾ ਵੀ ਆਪਣੇ ਪੰਜਾਬ ਵਿੱਚ ਤਾਂ ਏਦਾਂ ਹੋ ਗਿਆ, ਨੂੰਹ ਵਿਆਹ ਕੇ ਲੈ ਆਂਦੀ ਤੇ ਕਹਿ ਦਿੰਦੇ ਨੇ ਭਾਈ ਧੀ ਹੈਗੀ ਹੈ ਜੀ, ਕੋਈ ਡਰ ਨਹੀਂ। ਪਰ ਇੱਥੇ ਦਾ ਇਹ ਕਲਚਰ ਹੈਗਾ, ਵਧੀਆ ਲੱਗਦਾ ਜਦੋਂ ਬੰਦਾ ਬੈਠਾ ਨਾ ਮੰਜੇ ਤੇ, ਤੇ ਔਰਤ ਮੰਜੇ ਤੇ ਨਹੀਂ ਬੈਠਦੀ, ਥੱਲੇ ਬੈਠਦੀ ਹੈ। ਹਾਂ, ਕੋਈ ਗੱਲ ਨਹੀਂ ਬੈਠਣਾ, ਪਰ ਉਹਨੂੰ ਕੋਈ ਥੋੜੀ ਬਹੁਤ ਹੁੰਦੀ ਹੈ, ਮੇਰਾ ਸਹੁਰਾ ਬੈਠਿਆ ਜਾਂ ਕਿਵੇਂ। ਪਰ ਆਪਣੇ ਅੱਜ ਕੱਲ੍ਹ ਤਾਂ ਕਈਆਂ ਦੇ ਏਦਾਂ ਹੀ ਹੋ ਗਿਆ, ਸਹੁਰਾ ਵੀ ਬੈਠਾ ਨਾਲੇ, ਨੂੰਹ ਵੀ ਨਾਲੇ ਹੀ ਬੈਠੀ ਹੈ, ਸਾਰੇ ਹੀ ਨਾਲੇ ਬੈਠੇ ਨੇ, ਪਤਾ
ਉਹ ਕਹਿੰਦੇ ਆ, ਕੀ ਹੁੰਦਾ ਜੀ, ਇਹ ਕੀ ਹੁੰਦਾ ਕਰਕੇ ਹੀ ਤਾਂ ਸਾਰਾ ਕੰਮ ਖਰਾਬ ਹੋਇਆ ਆ। ਕੀ ਹੁੰਦਾ ਜੀ, ਇਹ ਤਾਂ ਪਿਓ ਹੈ ਨਾ ਆਪਣਾ, ਪਿਓ ਦੀ ਥਾਂ ਤੇ ਹੈਗਾ, ਕੁਛ ਨਹੀਂ ਹੁੰਦਾ ਜੀ।
ਤੇ ਅੱਜ ਕੱਲ੍ਹ ਆਪਾਂ ਕਿੰਨੇ ਹੀ ਵੇਖਦੇ ਆ, ਕਿੰਨੀਆਂ ਖਬਰਾਂ ਸੁਣਨ ਚ ਆਉਂਦੀਆਂ ਨੇ।
ਅਸੀਂ ਕਿੰਨੀਆਂ ਗੇਮਾਂ ਖੇਡਦੇ ਹੁੰਦੇ ਸੀ, ਕੁਛ ਵੀ ਆ, ਲੂਣ ਪਾਣੀ ਖੇਲਣਾ, ਬੰਜਲੀ ਖੇਡਣੀ, ਹਨਾ, ਡੰਡਾ ਕੜਕਾਉਣੀ ਹੁੰਦਾ, ਛਿੱਤਰ ਪਰੇਡ ਵਾਲੀ ਗੇਮ, ਇਹੋ ਜਿਹੀਆਂ ਗੇਮਾਂ। ਛੋਟੇ ਛੋਟੇ ਹੁੰਦੇ ਸੀ ਅਸੀਂ ਹਰਪ੍ਰੀਤ ਜਿੱਡੇ ਤੇ ਅਸੀਂ ਮਿੱਟੀ ਦੇ ਟਰੱਕ ਟਰਾਲੀਆਂ ਬਣਾਉਣੀਆਂ, ਖੇਡਣਾ ਸਾਰਾ ਦਿਨ। ਇੱਕ ਡੱਬੀ ਲੈ ਲੈਣੀ, ਡੱਬੀ ਦੇ ਵਿੱਚ ਧਾਗਾ ਪਾ ਕੇ ਇੱਕ ਉੱਧਰ ਬੈਠ ਜਾਣਾ ਡੱਬੀ ਲੈ ਕੇ, ਇੱਕ ਇੱਧਰ ਬੈਠ ਜਾਣਾ, ਹੈਲੋ ਹੈਲੋ ਕਰਦੇ ਰਹਿਣਾ, ਗੱਲਾਂ ਕਰਦੇ ਰਹਿਣਾ। ਉਹਦੇ ਵਿੱਚੋਂ ਸੱਚੀ ਆਵਾਜ਼ ਜਾਂਦੀ ਹੁੰਦੀ ਸੀ ਥੋੜੀ ਥੋੜੀ ਧਾਗੇ ਦੇ ਐਂ ਰੂਪ ਚ, ਤੇ ਐਂ ਲੱਗਦਾ ਸੀ ਹਾਂਜੀ ਵਾਕਿਆ ਵੀ ਇਹੋ ਜਿਹੀਆਂ ਗੇਮਾਂ ਹੁੰਦੀਆਂ ਸੀਗੀਆਂ, ਹਨਾ। ਤੇ ਬਹੁਤ ਸੋਹਣਾ ਲੱਗਦਾ ਜੀ ਉਹ ਜਿਹਾ। ਤੇ ਅੱਜ ਕੱਲ੍ਹ ਤਾਂ ਫੋਨਾਂ ਤੇ ਹੀ ਲੱਗੇ ਪਏ ਆ ਜੀ, ਹਾਂਜੀ ਤੂੰ ਉੱਧਰ ਬੈਠਾ, ਮੈਂ ਇੱਧਰ ਬੈਠਾ, ਗੱਲਾਂ ਕਰੀ ਜਾਓ, ਪਤਾ ਨਹੀਂ ਕੀ ਕੁਛ ਹੋਈ ਜਾਣਾ।